ਉਹ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਨਵਪ੍ਰੀਤ ਕੌਰ। ਹਾਂਜੀ, ਕਿ ਮੈਂ ਸਾਰੇ ਠੀਕ ਠਾਕ? ਮੈਨੂੰ ਪੂਰੀ ਉਮੀਦ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਨੂੰ ਦੇ ਰਹੇ ਹਾਂ ਮਸ਼ੀਨਾਂ ਆਪਣੀ ਬੁਟੀਕ ਦਾ ਵਿਊ ਜੀ। ਆਪਾਂ ਕੰਮ ਆ ਤੁਸੀਂ ਦੇਖ ਸਕਦੇ ਹੋ, ਠੀਕ ਆ ਜੀ। ਆ ਸਾਰਾ ਕੰਮ ਆਪਣਾ ਭੇਜਣਾ ਹੀ ਆ। ਜਿਵੇਂ ਤੁਹਾਨੂੰ ਪਤਾ ਵਿਆਹ ਦਾ ਸੀਜ਼ਨ ਚੱਲ ਰਿਹਾ ਹੈ, ਪੰਜ, ਛੇ, ਸੱਤ, ਅੱਠ, ਨੌ ਨੂੰ ਜਿਹੜਾ ਵਿਆਹ ਦਾ ਮਤਲਬ ਕਿ ਸਾਇਆ ਤਰੀਕ ਬਹੁਤ ਭਾਰੀ ਆ। ਦੇਖੋ ਜੀ, ਆਪਾਂ ਸਾਰਾ ਕੰਮ ਆਪਾਂ ਆ ਦੇਖੋ, ਆ ਸਾਰਾ ਜਿਹੜਾ ਮਸ਼ੀਨ ਦਾ ਕਾਊਂਟਰ ਭਰਿਆ ਹੋਇਆ ਇੰਟਰਲੋਕ ਵਾਲੀ ਦਾ, ਇਹ ਸਾਰਾ ਕੰਮ ਆਪਣਾ ਹੋ ਚੁੱਕਿਆ, ਠੀਕ ਹੈ ਜੀ। ਤੇ ਇਹ ਆਪਾਂ ਹੁਣ ਸਾਰਾ ਕੰਮ ਭੇਜਾਂਗੇ, ਤੁਸੀਂ ਦੇਖ ਸਕਦੇ ਹੋ। ਕੁਛ ਕੁ ਬਾਟਮ ਹੈ ਜਿਹੜੀਆਂ ਇਹਨਾਂ ਦੀਆਂ ਸ਼ਰਟਾਂ ਜੀ, ਕੁਛ ਕੁ ਫਿਨਿਸ਼ਿੰਗ ਲਈ ਦੇ ਗਈਆਂ ਹੋਈਆਂ। ਫਿਨਿਸ਼ਿੰਗ ਦਾ ਮਤਲਬ ਤਰਪਾਈ ਆਪਾਂ ਬਾਹਰੋਂ ਕਰਾਉਂਦੇ ਆ ਤੇ ਬਾਕੀ ਸਾਰਾ ਕੰਮ ਆਪਾਂ ਆਪ ਖੁਦ ਹੀ ਕਰਦੇ ਹਾਂ। ਸਾਰੀਆਂ ਬਾਟਮਾਂ ਹੀ ਆਲਮੋਸਟ ਸੱਤ ਅੱਠ ਬਾਟਮਾਂ ਪਈਆਂ ਜਿਹੜੀਆਂ ਆਪਾਂ ਰੈਡੀ ਹੋਈਆਂ ਪਈਆਂ। ਕੁਛ ਕੁ ਇਹਨਾਂ ਦੇ ਵਿੱਚ ਸ਼ਰਟਾਂ ਵੀ ਨੇ ਜਿਹੜੀਆਂ ਰੈਡੀ ਹੋਈਆਂ ਪਈਆਂ। ਦੇਖੋ, ਬਾਟਮ ਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ, ਇਹਦੇ ਨਾਲ ਸ਼ਿਮਰ ਦੇ ਵਿੱਚ ਸ਼ਰਟ ਆ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਇਸ ਕਰਕੇ ਵੀਡੀਓ ਬਣਾਈ ਆ, ਕਿਉਂ ਨਹੀਂ ਆਪਾਂ ਮਤਲਬ ਕਿ ਵੀਡੀਓ ਰੂਟੀਨ ਦੇ ਵਿੱਚ ਬਣਾ ਰਹੇ, ਕਿਉਂਕਿ ਕੰਮ ਆ ਜੀ ਬਹੁਤ ਜ਼ਿਆਦਾ। ਤੁਸੀਂ ਦੇਖ ਸਕਦੇ ਹੋ ਪੰਜ ਛੇ ਤਰੀਕ ਤੱਕ ਸਾਰਾ ਆਲਮੋਸਟ ਆਪਾਂ ਕੰਮ ਸਾਰਾ ਕਰਨ ਵਾਲਾ ਵਾ। ਉਸ ਤੋਂ ਬਾਅਦ ਆਪਾਂ ਵੀ ਵਿਆਹ ਅਟੈਂਡ ਕਰਨੇ ਆ ਦੋ। ਤੇ ਤੁਸੀਂ ਦੇਖ ਸਕਦੇ ਹੋ ਕੰਮ ਬਹੁਤ ਹੀ ਜ਼ਿਆਦਾ। ਤੇ ਪਤਾ ਜੀ, ਇਹ ਮੈਂ ਵੀਡੀਓ ਤਾਂ ਬਣਾਈ ਆ ਹਨਾ, ਜਿਹੜੀਆਂ ਭੈਣਾਂ ਕਈ ਕਹਿ ਦਿੰਦੀਆਂ ਹਨਾ ਵੀ ਲਓ ਜੀ ਸਵਾਈ ਇੰਨੇ ਆ ਤੇ ਸੂਟ ਕਿਉਂਕਿ ਜਲਦੀ ਵੀ ਬਣਾਉਣਾ ਹਨਾ ਕਰਨਾ, ਤੁਹਾਨੂੰ ਪਤਾ ਹੀ ਇਨਰ ਵਾਲੇ ਸੂਟਾਂ ਦੀਆਂ ਸਟਿਚਿੰਗ ਕੀ ਚੱਲਦੀ ਪਈ ਆ। ਤੇ ਪਲੀਜ਼ ਤੁਸੀਂ ਇਹ ਦੇਖਿਆ ਕਰੋ ਵੀ ਜਦੋਂ ਤੁਸੀਂ ਸੂਟ ਬਾਏ ਕਰ ਲੈਂਦੇ ਹੋ ਹਨਾ, ਇਨਰ ਵਗੈਰਾ ਵੀ ਲੈ ਲੈਂਦੇ ਹੋ, ਇੰਨਾ ਮੈਂ ਕੋਸਟਲੀ ਸੂਟ ਲੈ ਲੈਂਦੇ ਹੋ, ਤੇ ਪਲੀਜ਼ ਸਿਲਾਈ ਵਾਸਤੇ ਨਾ ਤੁਸੀਂ ਇੱਦਾਂ ਕਰਿਆ ਕਰੋ ਵੀ ਹਾਏ ਇੰਨੀ ਸਿਲਾਈ, ਇੰਨੀ ਸਿਲਾਈ ਤਾਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜੀ, ਜੇ ਤੁਸੀਂ ਸੂਟ ਕੋਸਟਲੀ ਲੈ ਲਿਆ ਉਹਦਾ ਤਾਂ ਹੀ ਫਾਇਦਾ ਵਾ ਜੇ ਉਹ ਬਣਿਆ ਸੋਹਣਾ ਹੋਊਗਾ ਤੇ ਤਾਂ ਤੁਹਾਡੇ ਪਾਇਆ ਵਧੀਆ ਲੱਗੂਗਾ, ਵੇਅਰ ਕੀਤਾ ਵਧੀਆ ਲੱਗੂਗਾ ਹੈ ਨਾ, ਕਿਉਂਕਿ ਵੇਖਣ ਵਾਲਾ ਵੀ ਅਗਲਾ ਕਹੂਗਾ ਵੀ ਹਾਂ ਵੀ ਸੂਟ ਬਣਾਇਆ ਤੇ ਵਧੀਆ ਬਣਿਆ ਹੋਇਆ, ਠੀਕ ਆ। ਤੇ ਜੇ ਤੁਸੀਂ ਮਤਲਬ ਕੀ ਕਹੋਗੇ ਵੀ ਹਾਂ ਵੀ ਅਸੀਂ ਬਸ ਸੂਟ ਕੋਸਟਲੀ ਲੈ ਲਿਆ, ਚਲੋ ਉਹਦੀ ਸਵਾਈ ਅਸੀਂ ਕੋਈ ਦੋ ਚਾਰ ਸੌ ਦੇ ਕੇ ਜਿਹੋ ਜਿਹਾ ਸੀ ਦਾ ਸਵਾ ਲਈਏ, ਠੀਕ ਹੈ ਜੀ, ਫਿਰ ਉਹ ਤੁਹਾਨੂੰ ਪਤਾ ਹੀ ਉਹੋ ਜਿਹੀ ਸਟਿਚਿੰਗ ਹੁੰਦੀ ਆ ਹੈ ਨਾ। ਤੇ ਜੇ ਤੁਸੀਂ ਇੰਨਾ ਕੋਸਟਲੀ ਸੂਟ ਲੈ ਲੈਂਦੇ ਆ, ਮੇਰੀ ਰਿਕੁਐਸਟ ਆ ਤੇ ਤੁਸੀਂ ਪਲੀਜ਼ ਸਵਾਈ ਦੇਣ ਲੱਗੇ ਕਰਿਆ ਨਾ ਕਰੋ ਜੀ ਇੱਦਾਂ ਹੈ ਨਾ, ਕਿਉਂਕਿ ਹਰੇਕ ਬੰਦੇ ਦੀ ਮਿਹਨਤ ਆ ਜੀ। ਆ ਹੁਣ ਸਵੇਰ ਤੋਂ ਲੈ ਕੇ ਸ਼ਾਮ ਤੱਕ ਨਾ ਤਾਂ ਆਪਦੇ ਖਾਣ ਦਾ ਨਾ ਪੀਣ ਦਾ ਕੋਈ ਫਿਕਰ ਨਹੀਂ ਹੁੰਦਾ ਹੈਗਾ, ਕਿਉਂਕਿ ਇਹ ਹੁੰਦਾ ਵੀ ਸਭ ਤੋਂ ਪਹਿਲਾਂ ਅਗਲੇ ਨੂੰ ਕਸਟਮਰ ਨੂੰ ਕੰਮ ਦਈਏ, ਕਿਉਂਕਿ ਉਹ ਤਾਂ ਹੈ ਨਹੀਂ ਵੀ ਚੱਲ ਅਗਲੇ ਦਾ ਫੰਕਸ਼ਨ ਲੰਘ ਗਿਆ ਆਪਾਂ ਬਾਅਦ 'ਚੋਂ, ਪਰ ਨਹੀਂ, ਕਿਉਂਕਿ ਆਪਾਂ ਨੂੰ ਇਹੀ ਚੀਜ਼ ਦੀ ਆਪਣੇ 'ਚ ਖਾਸੀਅਤ ਆ ਵੀ ਜਦੋਂ ਅਗਲੇ ਦਾ ਫੰਕਸ਼ਨ ਉਸ ਟਾਈਮ 'ਤੇ ਅਗਲੇ ਨੂੰ ਇਹ ਨਹੀਂ ਹੈਗਾ ਵੀ ਗੇੜੇ ਮਰਵਾਈ ਜਾਓ ਅਤੇ ਐਂਡ 'ਤੇ ਆ ਕੇ ਕਹਿ ਦਿਓ ਜੀ ਬਣਿਆ ਨਹੀਂ ਹੈਗਾ, ਹੈ ਨਾ। ਆਪਾਂ ਇੱਦਾਂ ਨਹੀਂ ਕਰਦੇ ਗੇ ਜੀ, ਜਿਹੜੀ ਤਰੀਕ ਕਸਟਮਰ ਆਪਾਂ ਨੂੰ ਦੇ ਦਿੰਦਾ ਆਪਾਂ ਉਸੇ ਟਾਈਮ 'ਤੇ ਸੂਟ ਕਸਟਮਰ ਨੂੰ ਰੈਡੀ ਕਰਕੇ ਦੇਈਦਾ, ਚਾਹੇ ਉਹ ਰੱਖੀ ਰੱਖੇ, ਚਾਹੇ ਉਹ ਵੇਅਰ ਕਰੇ, ਜੋ ਮਰਜ਼ੀ ਕਰੇ, ਉਹ ਅਗਲੇ ਦੀ ਟੈਨਸ਼ਨ ਆ। ਬਟ ਇਹ ਗੱਲ ਮੈਂ ਇਸ ਕਰਕੇ ਕਰ ਰਹੀ ਹਾਂ ਕਿਉਂਕਿ ਤੁਸੀਂ ਭੈਣਾਂ ਜਿਹੜੀਆਂ ਵੀ ਸੂਟ ਸਟਿਚ ਘਰੇ ਕਰ ਲੈਂਦੀਆਂ, ਚਲੋ ਸਭ ਤੋਂ ਬੈਸਟ ਆ, ਪਰ ਜਿਹੜੀਆਂ ਬਾਹਰੋਂ ਕਰਵਾਉਂਦੀਆਂ ਬੁਟੀਕਾਂ ਵਗੈਰਾ ਤੋਂ, ਪਲੀਜ਼ ਤੁਸੀਂ ਇੱਦਾਂ ਨਾ ਕਰਿਆ ਕਰੋ ਕਿ ਸਟਿਚਿੰਗ ਹੱਸ ਕੇ ਦੇ ਦਿਆ ਕਰੋ, ਕਿਉਂਕਿ ਅਸੀਂ ਵੀ ਜੀ ਦਿਨ ਰਾਤ ਇੱਕ ਕੀਤੀ ਹੁੰਦੀ ਆ ਹੈ ਨਾ।
ਤੇ ਬਾਕੀ ਆਪਣਾ ਕੰਮ ਪਰਫੈਕਟ ਹੁੰਦਾ ਵਾ। ਆਪਣੇ ਇੰਸਟਾਗ੍ਰਾਮ ਤੇ ਆਈਡੀ ਹੈਗੀ ਆ ਨਵਪ੍ਰੀਤ ਕੌਰ ਬਾਵਾ, ਤੁਸੀਂ ਫੋਲੋ ਕਰ ਲਓ ਜੀ। ਤੇ YouTube ਦਾ ਪੇਜ ਦਾ ਤੁਹਾਨੂੰ ਪਤਾ ਹੀ ਆ, ਤੇ ਫੇਸਬੁੱਕ ਤੇ ਵੀ ਹੈਗਾ ਆਪਣਾ ਪੇਜ। ਤੇ ਪਲੀਜ਼ ਜੇ ਤੁਸੀਂ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਆ ਆਪਣੀਆਂ ਰਾਣੀਆਂ ਆ ਦੂਸਰੀ, ਤੇ ਇਹ ਵੀ ਆਪਣਾ ਪੂਰਾ ਸਾਥ ਦਿੰਦੀਆਂ ਜੀ, ਠੀਕ ਆ। ਤੇ ਬਾਕੀ ਤੁਸੀਂ ਆਪਣੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤਾਈਂ ਪਹੁੰਚ ਸਕੇ। ਤੇ ਆ ਥੋੜ੍ਹੇ ਜਿਹੇ ਦਿਨ ਆ ਜੀ ਦਸ ਪੰਦਰਾਂ ਫਰਵਰੀ ਤੱਕ, ਉਸ ਤੋਂ ਬਾਅਦ ਆਪਾਂ ਜ਼ਰੂਰ ਵੀਡੀਓਜ਼ ਕੰਟੀਨਿਊਸ ਕਰਾਂਗੇ, ਠੀਕ ਹੈ ਜੀ। ਕਿਉਂਕਿ ਇਹ ਹੁੰਦਾ ਜੀ ਬਸ ਸੂਟ ਆਇਆ, ਬਣਾਇਆ, ਸਟਿਚ ਕੀਤਾ ਤੇ ਫਟਾਫਟ ਕਸਟਮਰ ਨੂੰ ਦੇ ਦਿੱਤਾ, ਵੀਡੀਓ ਵਗੈਰਾ ਬਣਾਉਣ ਦਾ ਟਾਈਮ ਨਹੀਂ ਲੱਗਦਾ। ਤੇ ਭੈਣਾਂ ਨੂੰ ਰਿਕੁਐਸਟ ਹੈ ਜੀ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਇੰਸਟਾਗ੍ਰਾਮ ਪੇਜ ਨੂੰ ਜ਼ਰੂਰ ਫੋਲੋ ਕਰੋ, ਠੀਕ ਹੈ ਜੀ। ਆਪਾਂ ਵੀਡੀਓ ਦਿੰਦੇ ਰਵਾਂਗੇ ਤੁਹਾਨੂੰ ਨਵੇਂ ਨਵੇਂ ਸੂਟਾਂ ਦੀ ਡਿਜ਼ਾਈਨਿੰਗ, ਨਵੀਂ ਨਵੀਂ ਵੀਡੀਓ, ਨਵਾਂ ਨਵਾਂ ਸਟੱਫ ਦੱਸਾਂਗੇ ਕਿਹੜਾ ਕਿਵੇਂ ਹੈ ਕਿੱਦਾਂ, ਠੀਕ ਹੈ ਜੀ। ਤੇ ਚਲੋ ਠੀਕ ਹੈ ਜੀ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਖੁਸ਼ ਰਹੋ, ਸੋਹਣਾ ਪਾਓ, ਸੋਹਣਾ ਹੰਢਾਓ, ਠੀਕ ਹੈ ਜੀ। Okay bye.